ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰੇ ਚਾਰ ਸਾਢੇ ਚਾਰ ਤੋਂ ਜਿਹੜੀ ਭਾਰੀ ਬਰਸਾਤ ਅਨੰਦਪੁਰ ਸਾਹਿਬ ਨੰਗਲ ਦੇ ਇਲਾਕੇ 'ਚ ਹੋਈ ਹੈ ਤੇ ਪਰ ਪਹਾੜਾਂ ਤੇ ਵੀ ਉਹਦੇ ਨਾਲ ਖੱਡਾਂ ਦੇ ਜਿਹੜਾ ਹੈ ਉਹਦੇ 'ਚੋਂ ਕਾਫੀ ਪਾਣੀ ਆਇਆ। ਚਰਨ ਗੰਗਾ ਖੱਡ ਖਾਸ ਕਰਕੇ ਲਮਲੈੜੀ ਦੇ ਪਿੰਡ ਦੇ ਵਿੱਚ, ਬਣੀ ਪਿੰਡ ਦੇ ਵਿੱਚ, ਝੱਜਰ, ਇੱਥੇ ਜਿਹੜਾ ਪਾਣੀ ਆ ਉਹ ਘੁਸ ਗਿਆ। ਅ, ਇਹ ਸਾਈਫਨ ਸਾਫ਼ ਹੋਇਆ ਸੀ, ਪਰ ਉੱਤੋਂ ਇਹ ਜਿੰਨਾ ਜਿਹੜੇ ਲੌਗਸ ਆਏ ਆ, ਸ਼ਰਬਸ ਆਏ, ਉਹਦੇ ਕਰਕੇ ਬੰਦ ਹੋ ਗਿਆ। ਹੁਣ ਇੱਥੇ ਮੌਕੇ ਤੇ ਖੜ ਕੇ ਦੁਬਾਰਾ ਇਹਨੂੰ ਸਾਫ਼ ਕਰਵਾ ਕੇ ਤਾਂ ਕਿ ਪਿੰਡ ਦਾ ਜਿਹੜਾ ਪਾਣੀ ਹੈ ਦਾ ਲੈਵਲ ਉਹ ਘਟ ਸਕੇ। ਕੁਝ ਘਰਾਂ ਨੂੰ ਨੁਕਸਾਨ ਵੀ ਹੋਇਆ। ਅ, ਅ, ਇਹ ਜਿਹੜਾ ਦੋ ਤਿੰਨ ਘੰਟੇ 'ਚ ਪਾਣੀ ਜਿਹੜਾ ਹੈ ਖੱਡਾਂ ਦਾ ਹੁਣ ਘਟਣਾ ਸ਼ੁਰੂ ਹੋ ਗਿਆ, ਪਾਸ ਹੋ ਜਾਊਗਾ। ਇਹਦੇ ਕਰਕੇ ਇੱਕਦਮ ਸਤਲੁਜ ਦਾ ਲੈਵਲ ਹੈ ਜਿਹੜਾ ਦੁਬਾਰਾ ਵਧਿਆ। ਲੋਧੀਪੁਰ ਬੁਰਜ ਵੀ ਜਿਹੜਾ ਹੈ ਉੱਥੇ ਵੀ ਜਿਹੜੇ ਇੱਥੇ ਡੰਗੇ ਸੀ ਉਹ ਹੋਰ ਬੈਠੇ ਨੇ, ਪਰ ਹਜੇ ਕੋਈ ਨੁਕਸਾਨ ਨਹੀਂ ਹੈ। ਪਰ ਰਾਹਤ ਦੀ ਖਬਰ ਇਹ ਹੈ ਕਿ ਬਰਸਾਤ ਹੁਣ ਰੁਕ ਗਈ ਹੈ ਅਮ, ਤੇ ਜਿਹੜਾ ਖੱਡਾਂ ਦਾ ਲੈਵਲ ਹੈ ਉਹ ਘਟਣਾ ਬੰਦ ਹੋ ਗਿਆ ਹੋ ਗਿਆ ਤੇ ਡੈਮ ਦਾ ਲੈਵਲ ਵੀ ਰਾਤ ਨੂੰ ਹੋਰ ਘਟਿਆ, ਲਗਭਗ ਸੋਲਾਂ ਸੌ ਅਠੱਤਰ ਪੁਆਇੰਟ ਤੇਰਾਂ ਫੁੱਟ ਤੇ ਆ ਗਿਆ ਹੈ। ਅ, ਜੋ ਕਿ ਲਗਭਗ ਅ, ਜਿਹੜਾ ਹੈ ਕੱਲ ਦੇ ਰੋਜ਼ ਵੀ ਉਹ ਪੁਆਇੰਟ- ਕੁਝ ਚਾਹੇ ਪੁਆਇੰਟਾਂ 'ਚ ਹੀ ਘਟਿਆ, ਪਰ ਉਹ ਲਗਾਤਾਰ ਘਟ ਰਿਹਾ ਹੈ ਤੇ ਜਿੰਨਾ ਪਾਣੀ ਡੈਮ ਤੋਂ ਛੱਡਿਆ ਜਾ ਰਿਹਾ ਸੀ ਉਨਾ ਹੀ ਛੱਡਿਆ ਜਾਊਗਾ ਤੇ ਉਸ ਦੇ ਨਾਲ ਅ, ਜਿਹੜਾ ਹੈ ਹੁਣ ਸ- ਇਹ ਇੱਕ ਰਾਹਤ ਦੀ ਖਬਰ ਹੈ ਤੇ।